ਹਾਂ, ਰੱਬਾ ਰੱਬਾ ਮੀਂਹ ਬਰਸਾ।
ਰੱਬਾ
ਲਓ ਜੀ, ਆਪਾਂ ਗੁੱਡੀ ਫੂਕਣ ਚੱਲੇ ਹਾਂ। ਆ ਜਾਓ ਆ ਜਾਓ, ਗੁੱਡੀ ਫੂਕੀਏ ਗੁੱਡੀ ਫੂਕੀਏ।
ਲੈ ਸੀ ਮੈਂ ਇਹ ਦੇਖੀ, ਇਹ ਆਪਣਾ ਦੇਖਿਆ ਨੀ ਕਿੱਦਾਂ ਦਾ ਲੋਕਾਂ ਨੇ।
ਆ ਲੈ
ਮਤਲਬ ਕਿ ਲੋਕਾਂ ਦੇ ਸੂਟ ਦੇਖਣੇ ਪਹਿਲੇ ਜਾ ਕੇ।
ਮਾਰਾ ਸਾਰਾ ਪਤਾ ਹੀ ਕਿਹਨੇ ਕਿਹੜਾ ਪਾਇਆ ਆ, ਮੈਨੂੰ ਵੀ ਆ ਕੇ ਦੱਸ।
ਆਹੋ।
ਅੱਜ ਤੁਹਾਨੂੰ ਆਪਣਾ ਪਿੰਡ ਦੱਸ ਦਿੱਤਾ, ਇਸ ਬਲੌਗ ਵਿੱਚ ਦੱਸਣਾ ਆ ਤੇ ਬਲੌਗ ਨੂੰ ਫੁੱਲ ਦੇਖਿਓ। ਤੇ ਸਾਰਿਆਂ ਨੇ ਜਾਣੇ ਬਹੁਤ ਵੇਟ ਕਰਦੇ ਸੀ, ਪਿੰਡ ਨਹੀਂ ਦੱਸਿਆ ਤੁਸੀਂ।
ਲਾਇਓ ਮੋਟਰ। ਰਾਤੀ ਬਈ ਸਾਡੇ ਤਾਂ ਕੱਪੜੇ ਧੋ ਨਹੀਂ ਹੋਏ, ਸਾਡਾ ਜਿਹੜਾ ਪਾਣੀ ਆਇਆ ਅੱਠ ਵਜੇ ਆਇਆ। ਹੁਣ ਅਸੀਂ ਜਾਣਾ ਸੀ ਕਿਤੇ ਤੇ ਸਾਡੇ ਜਿਹੜੇ ਕੱਪੜੇ ਧੋਣ ਵਾਲੇ ਪਏ ਸੀ, ਪਹਿਲਾਂ ਧੋਵਾਂਗੇ ਫੇਰ ਜਾਵਾਂਗੇ।
ਇੱਦਾਂ ਬਲੌਗ ਨਾਲ ਬਣੇ ਰਹੋ ਤੇ ਦੱਸਾਂਗੇ ਤੁਹਾਨੂੰ ਕਿੱਥੇ ਜਾਣਾ, ਦੱਸਾਂਗੇ ਤੁਹਾਨੂੰ ਆਪਾਂ ਕਿੱਥੇ ਜਾਣਾ।
ਉਹ ਮੋਟਰ ਚਲਾਇਓ ਮਾੜੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਉੱਠ ਗਏ ਆ ਹੁਣ ਤੇ ਕੱਪੜੇ ਕੁਪੜੇ ਧੋ ਰਹੇ ਆ। ਮੋਟਰ ਮੈਂ ਚਲਾਤੀ ਆ, ਪਾਣੀ ਪੂਣੀ ਪਹਿਲੇ ਭਰਤਾ ਸੀ ਮੈਂ ਮਸ਼ੀਨ ਦੇ ਵਿੱਚ, ਫਿਰ ਇਹਨਾਂ ਨੇ ਕਰ ਲਿਆ।
ਅੰਦਰ ਟੂਟੀ ਬੰਦ ਸੀ।
ਹੁਣ ਬੰਦ ਕਰ ਦੇ ਇਹਨਾਂ ਨੂੰ ਉੱਪਰੋਂ, ਟੂਟੀ ਨੂੰ ਬੰਦ ਕਰ, ਫੇਰ ਹਵਾ ਭਰ ਹੋਣੀ ਆ।
ਇਹ ਆਹ ਕੀ ਸੱਪ
ਕਿੱਥੇ ਆ?
ਆ ਵੀ ਨਾ ਉਦਾਂ ਹੀ ਆ।
ਸੱਪ ਦੀ ਆ ਤੈਨੂੰ?
ਸਾਡੇ ਘਰੇ ਸੱਪ ਨਿਕਲਦੇ ਰਹਿੰਦੇ ਆ।
ਕਿੱਥੋਂ ਨਿਕਲਿਆ? ਉਦਾਂ ਹੀ
ਇੱਕ ਵਾਰ ਨਿਕਲਿਆ ਨਹੀਂ ਜਦੋਂ ਮੈਂ ਨਵੀਂ ਨਵੀਂ ਵਿਆਹੀ ਹੋਈ ਸੀ,
ਤੂੰ ਨਿਕਲਦੇ ਰਹਿੰਦੇ ਕਿਹਾ,
ਫੇਰ ਉਹ ਨਿਕਲਦੇ ਰਹਿੰਦੇ ਕਹਿੰਦਾ ਮੈਂ
ਨਿਕਲਿਆ ਕਹਿੰਦੀ ਤੇ ਇੱਕ ਨਿਕਲਿਆ, ਨਿਕਲਦੇ ਰਹਿੰਦੇ। ਤੇ ਮਿੱਤਰ ਪਿਆਰਿਓ, ਕੱਪੜੇ ਕੁਪੜੇ ਧੋ ਹੋਣ ਦੇ ਅੱਜ ਸਾਰੇ ਕੱਪੜੇ ਕੁਪੜੇ ਧੋ ਕੇ ਤਾਂ ਅਸੀਂ ਹੁਣ ਨਿਕਲ ਜਾਣਾ ਆ ਤੇ ਦੂਰ ਜਾਣਾ ਆ ਅੱਜ, ਤੇ ਸਫ਼ਰ ਲੰਬਾ ਆ, ਦੇਖਦੇ ਆ ਕੀ ਹਿਸਾਬ ਕਿਤਾਬ ਬਣਦਾ ਆ।
ਨਿਕਲ ਜਾ। ਆ ਗਿਆ ਆ ਗਿਆ, ਲੈ ਲਓ।
ਅੱਜ ਆਪਾਂ ਜਾ ਰਹੇ ਆ ਬਲੌਗਿੰਗ ਬਲੌਗਰਾਂ ਕੋਲ ਜਾ ਰਹੇ ਆ। ਅੱਜ ਆਪਾਂ ਬਲੌਗਰਾਂ ਕੋਲੋਂ,
ਕਰ ਦੋ ਬੰਦ, ਹੈ ਨਹੀਂ ਪਾਣੀ।
ਉਹ ਵੀ ਬਲੌਗਿੰਗ ਕਰਦੇ ਆ ਜਿਹਨਾਂ ਕੋਲ ਆਪਾਂ ਚੱਲੇ ਆ। ਕਿਊਟ ਕਪਲ ਆ, ਦੋਨੇ ਜੋੜੀ ਵਧੀਆ ਆ ਤੇ ਉਹਨਾਂ ਦੇ ਕੋਲ ਆਪਾਂ ਜਾ ਰਹੇ ਆ।
ਮੈਂ ਕਿਹਾ ਸੁਕਾ ਲੈਣੀ ਆ ਕੱਪੜੇ, ਫੇਰ ਸੁੱਕਣੇ ਨਹੀਂ, ਪਾ ਕੇ ਕੀ ਜਾਣਾ ਹੈ।
ਇਨਵੀਟੇਸ਼ਨ ਦਿੱਤਾ ਸੀ ਸਾਨੂੰ ਬਹੁਤ ਟਾਈਮ ਦਾ ਤੇ ਸਾਡੇ ਤੋਂ ਜਾ ਨਹੀਂ ਹੋਇਆ ਤੇ ਆਪਾਂ ਚੱਲੇ ਆ।
ਹੈਂ
ਕੀ ਚੱਕਰ ਆ?
ਮੈਂ ਕਿਹਾ ਸੁਕਾ ਲੈਣੇ ਆ ਕੱਪੜੇ
ਸਕਾਲਾ ਸਕਾਲਾ
ਕਿਉਂਕਿ ਉਹ
ਥੱਲੇ ਗੱਦਾ ਲਾਇਆ ਅੱਜ। ਉਧਰ ਜੱਸੂ ਸਾਡਾ ਦਾਦੀ ਨੇ ਸਾਂਭਿਆ ਆ। ਕੀ ਕਰਦੀ ਆ ਤੂੰ? ਹੈਂ? ਇਹਨੇ ਰਾਤ ਸਾਰੀ ਸੌਣ ਨਹੀਂ ਦਿੱਤਾ, ਦੋ ਢਾਈ ਵਜੇ ਸੁੱਤੀ ਜਾ ਕੇ, ਖੇਲਦੀ ਰਹੀ ਦੋ ਵਜੇ ਤੱਕ। ਏਡੀ ਬੇਵਕੂਫ ਆ ਇਹ,
ਇਹ ਦਿਨ ਦਿਨ ਰਾਤ ਇੱਕ ਹੀ ਆ ਇਹਨੂੰ।
ਇਹਨੂੰ ਇੱਕੋ ਹੀ ਲੱਗਦਾ ਦਿਨ ਰਾਤ। ਤੇ ਗਰਮੀ ਅੱਜ ਹੋ ਗਈ ਆ ਸਵੇਰੇ ਬਹੁਤ ਜ਼ਿਆਦੇ, ਬਾਰਿਸ਼ ਦਾ ਕੋਈ ਸਮਾਚਾਰ ਹੀ ਹੈ ਨਹੀਂਗਾ, ਬਾਰਿਸ਼ ਆ ਹੀ ਨਹੀਂ ਰਹੀ, ਪਤਾ ਨਹੀਂ ਕੀ ਚੱਕਰ ਆ। ਵੀ ਮਾਂਹ ਦੱਬਦੇ ਹੁੰਦੇ ਕਿ ਗੁੱਡੀ ਫੂਕਦੇ ਆ, ਅੱਜ ਗੁੱਡੀ ਫੂਕਦੇ ਆ ਨਾ। ਹਾਂ, ਅੱਜ ਆਪਾਂ ਗੁੱਡੀ ਫੂਕਣੀ ਆ ਜੀ, ਤੇ ਉਹਦੇ ਨਾਲ ਦੇਖੋ ਜੇ ਮੀਂਹ ਆਉਂਦਾ ਕਿ ਨਹੀਂ ਆਉਂਦਾ,
ਗੁੱਡੀ ਉਹ ਮਾਂ ਵੀ ਦੱਬ ਜਾਂਦੀ, ਮਾਂ ਦੱਬ ਗੁੱਡੀ ਫੂਕਦੇ ਹੁੰਦੇ ਸੀਗੇ ਦੁਕਾਨ ਨੂੰ ਸਵੇਰ ਗੁੱਡੀ ਫੂਕਦੇ ਫਿਰ ਲੰਗਰ ਪਾਣੀ ਬਣਾਉਣਾ, ਫਿਰ ਸ਼ਾਮਾਂ ਨੂੰ ਬੱਦਲ ਹੋ ਜਾਣਾ।
ਹਨਾ। ਗੁੱਡੀ ਫੂਕਦੇ ਆ, ਫਿਰ ਮੀਂਹ ਆਊਗਾ ਮੈਨੂੰ ਲੱਗਦਾ।
ਅਸੀਂ ਉਹ ਤੇ ਪੰਜ ਛੇ ਆ ਪੰਜ ਛੇ ਜਾਣੀਆਂ ਕੁੜੀਆਂ ਇਕੱਠੀਆਂ ਹੋ ਕੇ ਗੁੱਡੀ ਫੂਕਣ ਜਾਣਾ।
ਸਾਰੇ ਜਾਣੇ? ਅੱਛਾ।
ਫੇਰ ਘਰੋਂ ਘਰੋਂ ਮੰਗਣੇ ਆਟਾ, ਦਾਲਾਂ, ਕੜਾਹ ਬਣਾਉਣਾ, ਫੇਰ ਬਣਾਉਣਾ, ਫੇਰ ਖਾਣਾ ਸਾਰਿਆਂ ਨੇ ਇਕੱਠੀਆਂ ਹੋ ਕੇ, ਫਿਰ ਨਹਾਉਣਾ, ਫੇਰ ਗੁੱਡੀ ਫੂਕਣ ਜਾਣਾ ਤੇ ਸ਼ਾਮਾਂ ਨੂੰ ਮੀਂਹ ਆ ਜਾਣਾ।
ਹਾਂਜੀ ਹਾਂਜੀ। ਸਹੀ ਗੱਲ। ਨਹੀਂ। ਅੱਛਾ।
ਏਦਾਂ ਹੁੰਦੀ ਸੀ।
ਨਹੀਂ, ਸਾਰੀਆਂ ਕੁੜੀਆਂ ਇਕੱਠੀਆਂ ਹੋ ਕੇ ਕਰਦੇ?
ਆਹੋ, ਕੁੜੀਆਂ ਇਕੱਠੀਆਂ ਹੋ ਕੇ ਸਾਰੀਆਂ ਹੀ।
ਜਿੰਨੇ ਵੀ ਹੋਣੇ ਪਿੰਡ 'ਚ।
ਹਾਂ, ਪਿੰਡ ਨੇ ਆਪਣੇ ਵਿਹੜੇ ਦੀਆਂ ਜਿੰਨੀਆਂ ਹੋਣੀਆਂ।
ਉਦੋਂ ਅਸੀਂ ਵੀ ਦੇਖਿਆ ਮ- ਨਿੱਕੇ ਹੁੰਦੇ ਨੂੰ ਮਾੜਾ ਜਿਹਾ ਤੇ ਇਕੱਠੇ ਹੋ ਕੇ, ਪਰ ਤੁਹਾਡੇ ਵਾਰੀ ਜ਼ਿਆਦਾ ਟਾਈਮ ਸੀਗਾ।
ਆਹ ਜਿੰਨੀਆਂ ਜਿੰਨੀਆਂ ਵਿਹੜੇ ਦੀਆਂ ਹੁੰਦੀ ਕੁੜੀਆਂ ਹੁੰਦੀਆਂ ਛੋਟੀਆਂ ਛੋਟੀਆਂ, ਇਕੱਠੀਆਂ ਹੋ ਕੇ ਗੁੱਡੀ ਬਣਾ ਕੇ ਤੇ ਫੂਕਣ ਜਾਣਾ।
ਅੱਜ ਗੁੱਡੀ ਫੂਕਦੇ ਆ ਫਿਰ।
ਅੱਜ ਗੁੱਡੀ ਫੁੱਕਣੀ ਕਾਹਨੂੰ ਹੋ ਗਿਆ
ਅੱਜ ਗੁੱਡੀ ਫੂਕਦੇ ਆ।
ਹੈਂ?
ਗੁੱਡੀ ਫੂਕਦੇ ਆ ਅੱਜ।
ਕੀ ਕਰਦੇ ਆ?
ਗੁੱਡੀ ਫੂਕਦੇ ਆ ਅੱਜ।
ਲੈ ਮੀਂਹ ਲਿਆਉਣ ਲਈ
ਗੁੱਡੀ ਆ।
ਚਾਹੀਦਾ ਮੀਂਹ ਤੁਹਾਨੂੰ?
ਦੱਸ ਤਾਂ। ਲਓ ਜੀ, ਅੱਜ ਆਪਾਂ ਗੁੱਡੀ ਫੂਕਣ ਲੱਗੇ ਆ। ਮੀਂਹ ਨਹੀਂ ਆ ਰਿਹਾ, ਮੀਂਹ ਦੀ ਬਹੁਤ ਲੋੜ ਆ ਤਾਂ ਗਰਮੀ ਦੇ ਕਿੰਨੀ।
ਕੱਪੜੇ ਮਸੀ ਧੋ ਹੁੰਦੇ ਇੰਨੀ ਗਰਮੀ ਚ, ਸਾਡਾ ਥੋੜੀ ਹੋਇਆ।
ਲਓ ਜੀ, ਕੱਪੜੇ ਕੁਪੜੇ ਧੋ ਗਏ ਤੇ ਆਪਾਂ ਅੱਜ ਜਿਹੜੀ ਆ ਉਹ ਗੁੱਡੀ ਫੂਕਣੀ ਆ।
ਮੀਂਹ ਨਹੀਂ ਪੈਣ ਦਿਆ ਹੈਗਾ, ਬਹੁਤ ਬੁਰਾ ਹਾਲ ਹੋਇਆ ਆ।
ਬਹੁਤ ਗਰਮੀ ਆ। ਇਦਾਂ ਕਿ ਉਹ ਜਿਹੜਾ ਪੁਰਾਣਾ ਸੱਭਿਆਚਾਰ ਕਿਸੇ ਨੂੰ ਯਾਦ ਨਹੀਂ ਹੈਗਾ ਇਹ ਚੀਜ਼, ਤੇ ਆਪਾਂ ਉਹ ਅੱਜ ਕਰਨਾ ਸਾਰਾ।
ਪਹਿਲਾਂ ਗੁੱਡੀ ਬਣਾਉਣੀ ਪੈਣੀ ਸਾਨੂੰ।
ਕੱਪੜੇ ਕੁਪੜੇ ਧੋਏ, ਗੁੱਡੀ ਬਣਾ ਕੇ। ਗਰਮੀ ਬਹੁਤ ਜ਼ਿਆਦਾ ਆ, ਬਾਰਿਸ਼ ਆਉਣੀ ਚਾਹੀਦੀ ਆ, ਬਾਰਿਸ਼ ਨਾ ਆਈ ਤਾਂ ਕੰਮ ਖਰਾਬ ਹੋ ਜਾਣਾ। ਤੇ ਬਾਕੀ ਦਰਖਤ ਦਰੁਖਤ ਲਾਓ ਸਾਰੇ ਜਾਣੇ, ਤੇ ਦਿੱਕਤ ਦਾ ਸਾਹਮਣਾ ਕਰਨਾ ਪੈਣਾ।
ਕੱਪੜੇ ਧੋ ਗਏ ਸੀ, ਹੁਣ ਵਿਹਲੇ ਹੋਈਏ ਫੇਰ ਕਰਦੇ ਆ।
ਗਰਮੀ ਹੈ ਹੀ ਬਹੁਤ, ਸਵੇਰੇ ਗਰਮੀ ਹੋ ਗਈ ਨਹੀਂ।
ਉਹ ਤਾਂ ਗੱਲ ਆ, ਕੱਪੜੇ ਧੋਣੇ ਮੁਸ਼ਕਿਲ ਹੋਏ ਆ, ਮੈਂ ਕਿੱਦਾਂ ਭਿੱਜੀ ਆ।
ਤੁਸੀਂ ਸਾਰੇ ਜਾਣੇ ਬਲੌਗ ਨਾਲ ਤੇ ਬਣੇ ਰਹੋ, ਬਲੌਗ ਫੁੱਲ ਦੇਖਿਆ ਕਰੋ। ਕਈ ਸਾਡੇ ਪਿੰਡ ਦਾ ਨਾਮ ਪੁੱਛਦੇ ਆ, ਪਿੰਡ ਆਪਾਂ ਦੱਸਦੇ ਹੁੰਦੇ ਆ ਬਲੌਗ ਦੇ ਵਿੱਚ, ਤੇ ਕਮੈਂਟਾਂ ਸਾਰਿਆਂ 'ਚ ਹੀ ਪਿੰਡ ਦਾ ਨਾਮ ਦੱਸਿਆ ਹੈ ਆਪਾਂ। ਤੇ
ਹੁਣ ਵੀ ਦੱਸ ਦਿੰਨੇ ਆ ਜੀ, ਪਿੰਡ ਦਾ ਨਾਮ ਅਸੀਂ ਬੈਰਮਪੁਰ।
ਬੈਰਮਪੁਰ ਪਿੰਡ ਆ, ਡਿਸਟ੍ਰਿਕਟ ਹੁਸ਼ਿਆਰਪੁਰ ਆ ਜੀ ਸਾਡੀ।
ਅੱਜ ਥੰਬਨੇਲ ਤੇ ਇਹੀ ਲਾਵਾਂਗੇ ਅਸੀਂ ਕਿ
ਤੇ ਅੱਜ ਆਪਾਂ ਪਿੰਡ ਦਾ ਨਾਮ ਵੀ ਜਿਹੜਾ ਉਹ ਦੱਸ ਦੇਣਾ ਦੱਸ ਦੇਣਾ ਤੁਹਾਨੂੰ ਸਾਰਿਆਂ ਨੂੰ, ਉੱਦਾਂ ਵੀ ਦੱਸਦੇ ਆ ਰੋਜ਼।
ਤੇ ਆਪਣੀ ਡਿਸਟ੍ਰਿਕਟ ਵੀ ਦੱਸ ਦੇਣੀ ਅਸੀਂ ਅੱਜ ਜਿਹੜੀ ਆ ਸਾਡੀ, ਤੇ ਸਾਡੀ ਜਿਹੜੀ ਡਿਸਟ੍ਰਿਕਟ ਹੁਸ਼ਿਆਰਪੁਰ ਆ ਤੇ ਜਿਹੜਾ ਸਾਡਾ ਪਿੰਡ ਆ ਉਹ ਬੈਰਮਪੁਰ ਆ।
ਬਹਿਰਾਮਪੁਰ।
ਹੈਂ, ਪਹਿਲਾਂ ਤਾਂ ਸੁਣਿਆ ਵੀ ਨਹੀਂ ਹੋਣਾ।
ਬਹਿਰਾਮਪੁਰ।
ਕਹਿੰਦੇ ਨਾ ਪਿੰਡ ਦਾ ਨਾਮ ਦੇਖੋ ਕਿੱਦਾਂ ਦਾ। ਜਿਹੜਾ ਮੇਰਾ ਅਸਲੀ ਪਿ- ਜਿਹੜਾ ਮੇਰਾ ਪੇਕੇ ਦਾ ਪਿੰਡ ਆ ਜੀ, ਮੇਰਾ ਪੇਕੇ ਦਾ ਪਿੰਡ ਲਾਲ ਲਾਲੜਾ ਆ, ਲਾਹਦੜਾ।
ਬਹਿਰਾਮਪੁਰ ਵੀ ਕਿੰਨੇ ਹੀ ਆ।
ਜਦੋਂ ਮੈਂ ਨਵੀਂ ਨਵੀਂ ਵਿਆਹੀ ਆਈ ਸੀ ਨਾ, ਇਹਨਾਂ ਨੂੰ ਲਾਲੜਾ ਨਹੀਂ ਕਹਿਣਾ ਹੁੰਦਾ ਹੁੰਦਾ, ਕਹਿੰਦੇ ਹਾਏ ਹਾਏ ਆਹ ਕਿੱਧਰ ਨਾ ਪਿੰਡ ਦਾ। ਮੈਂ ਕਿਹਾ ਤੁਹਾਡੇ ਪਿੰਡ ਦਾ ਨਾਮ ਕਿੱਧਰ ਆ? ਬੈਰਮਪੁਰ। ਸਾਡੀ ਇਹ ਗੱਲ ਤੋਂ ਬਹਿਸ ਹੋਈ ਜਾਂਦੀ। ਮਸ਼ੀਨ ਵਿੱਚ ਕੱਪੜੇ ਨਿਖਰੇ ਨਹੀਂ, ਇਸ ਕਰਕੇ ਨਾ ਮੈਂ ਸਾਬਣ ਨਾਲ ਧੋਂਦੀ ਆ।
ਕੱਪੜੇ ਧੋਣ ਦੀ ਆ ਵਿਚਾਰੀ, ਗਰਮੀ ਬਹੁਤ ਜ਼ਿਆਦੇ ਆ। ਚੱਲ ਬੱਸ ਕਰ ਹੁਣ, ਗਰਮੀ ਬਹੁਤ ਆ, ਡਿੱਗ ਨਾ ਜਾਈਂ ਕਿਤੇ, ਇੰਨਾ ਕੰਮ ਨਹੀਂ ਕਰੀਦਾ ਹੁੰਦਾ।
ਆ ਤੜ ਤੜ ਕਰਨ ਲੱਗ ਪਈ ਆ।
ਇਹ ਹੋ ਗਿਆ ਕੰਮ ਇਹਦਾ,
ਹੂੰ
ਬੱਸ ਕਰ, ਹੋਰ ਡਿੱਗ ਜਾਈਂ ਕਿਤੇ ਚੱਕਰ ਖਾ ਕੇ,
ਧੋਣੇ ਤਾਂ ਪੈਣੇ ਹੀ ਆ ਹੁਣ।
ਗਰਮੀ ਜ਼ਿਆਦੇ ਆ।
ਮੇਰਾ ਇੱਕ ਕੱਪੜਾ ਨਹੀਂ ਬਈ, ਤੁਹਾਡੇ ਹੀ ਆ, ਸਹਿਜ ਜਸਲੀਨ ਦੇ ਤੁਹਾਡੇ ਫੇਰ ਵੀ।
ਇਹ ਕਿਹਾ ਰੇ ਧੋ ਦੂੰ ਕੱਲ ਨੂੰ,
ਹੂੰ ਕੱਲ ਦਾ ਕਹਿੰਦੇ ਆ ਵੀ ਧੋ ਦੂੰਗਾ ਧੋ ਦੂੰਗਾ, ਅੱਜ ਆ ਗਿਆ।
ਜਿਹੜੇ ਧੋਣੇ ਫਿਰ ਧੋ ਹੀ ਦਿੰਦਾ ਨਾ, ਮੈਂ ਕਿਹੜਾ ਨਹੀਂ ਧੋਣੇ।
ਫੇਰ ਤੁਸੀਂ ਆਪਣੇ ਮਰਜ਼ੀ ਨਾਲ ਧੋਨੇ ਨਾ, ਮੈਂ ਹੁਣ ਨਿਆਣੇ ਦੇ ਪਾਉਣੇ ਵੀ ਹੁੰਦੇ ਆ। ਹਾਏ ਹਾਏ
ਖਰਾਬ ਹੋ ਗਈ। ਕੱਪੜੇ ਕੁਪੜੇ ਧੋ ਕੇ ਡਿੱਗ ਪਈ ਆ ਤੇ ਹੁਣ ਇਹਦੀ ਮਾਲਿਸ਼ ਕਰਨੀ ਪੈਣੀ ਲੱਗਦਾ ਮੈਨੂੰ ਸਿਰ ਦੀ।
ਨਾ
ਸਿਰ ਹਿੱਲ ਗਿਆ ਲੱਗਦਾ ਇਹਦਾ, ਸਿਰ ਵੱਜਾ ਟੂਟੀ ਦੇ ਵਿੱਚ, ਟੂਟੀ 'ਚ ਵੱਜਣ ਕਾਰਨ ਸਿਰ ਦੇ ਵਿੱਚ ਜ਼ਖਮ ਹੋ ਚਲਿਆ ਆ। ਤੇ ਕੱਪੜੇ ਕੁਪੜੇ ਸਾਰੇ ਮੈਂ ਸੁੱਕਣੇ ਪਾ ਦਿੱਤੇ ਆ ਤੇ
ਉਹ ਇੱਕ ਬਾਲਟੀ ਪਈ, ਉਹ ਪਾ ਦਿਓ।
ਤੇ ਬਸ ਆਹ ਇਹਨਾਂ ਨੇ ਬੈੱਡ ਮੱਲਿਆ ਦੋਨਾਂ ਨੇ, ਬਸ ਏਦਾਂ ਹੀ ਲੰਮੀਆਂ ਪਈ ਰਹਿੰਦੀਆਂ ਦੋਨੇ ਜਾਣੀਆਂ। ਸਾਹਮਣੇ ਟੀਵੀ ਚੱਲਦਾ ਹੋਵੇ ਤੇ ਟੀਵੀ ਚਲਾ ਲੈਂਦੀਆਂ ਮੂਹਰੇ, ਬਸ ਏਦਾਂ ਹੀ ਸੌ ਜਾਣਾ ਟੀਵੀ ਚੱਲਦੇ ਚੱਲਦੇ ਜੀ, ਅੱਖਾਂ ਬੰਦ।
ਕੰਮ ਕੰਮ ਕਰਕੇ ਪਈਆਂ ਪੀਲੀਆਂ ਨਹੀਂ ਪਈਆਂ ਨਾ।
ਚਲੋ ਜੀ,
ਮਾਤਾ ਰਾਤ ਨੂੰ ਬਾਰਾਂ ਵਜੇ ਟੀਵੀ ਦੇ ਦੇ ਤੇ ਇੱਕ ਵਜੇ ਅੱਖਾਂ ਬੰਦ, ਬਾਹਰ ਵੀ ਟੀਵੀ ਚੱਲਦਾ ਰਹਿੰਦਾ ਪਾ ਲਾ।
ਟੀਵੀ ਗਿਲਾਫ ਬੰਦ ਕਰਨਾ ਪੈਂਦਾ।
ਨਹੀਂ, ਮੈਂ ਬੰਦ ਕਰਕੇ ਸੌਂ ਜਾਂਦੀ ਹੁੰਦੀ।
ਕਈ ਵਾਰ ਚੱਲਦਾ ਹੁੰਦਾ,
ਕਈ ਵਾਰ ਨੀਂਦ ਆ ਜਾਂਦੀ ਹੈ।
ਕਈ ਵਾਰ ਡੈਡੀ
ਦੇਖਦੇ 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 ਨੀਂਦ ਆ।
ਵਿੱਚ ਕਮੈਂਟ 'ਚ ਕਹਿੰਦੇ ਕਹਿੰਦੇ ਸੂਟ ਬਹੁਤ ਸੋਹਣਾ ਪਾਇਆ, ਸਿੰਪਲ ਤੇ ਸੋਹਣਾ, ਸੱਸ ਤੁਹਾਡੀ ਨੂੰ।
ਕਹਿੰਦੇ। ਅੱਛਾ
ਕਿਹੜਾ ਆਹ ਜਿਹੜਾ ਪਾਇਆ?
ਹੂੰ ਸੋਹਣਾ ਲੱਗਦਾ ਪਿਆ ਕਹਿੰਦੇ ਸੂਟ।
ਕਿਹੜਾ ਆਹ
ਇਹ ਮੈਨੂੰ ਨਿਕੰਮਾ ਜਿਹਾ।
ਮਾਤਾ ਕਹਿੰਦੀ ਮੈਨੂੰ ਤਾਂ ਨਿਕੰਮਾ ਜਿਹਾ ਲੱਗਦਾ। ਉਹ ਏਦਾਂ ਨਾ ਪਾਇਆ ਜੱਚਦਾ, ਅਗਲੇ ਬੰਦੇ ਨੂੰ ਦੇਖਣ ਨੂੰ ਸੋਹਣਾ ਲੱਗਦਾ ਹੁੰਦਾ, ਆਪਣੇ ਆਪ ਨੂੰ ਗੱਲੇ ਚੀਜ਼ ਨਹੀਂ ਸੋਹਣੀ ਲੱਗਦੀ।
ਨਾਲੇ ਨਿੱਕੀ ਨਿੱਕੀ ਕੁੱਤੀ ਆ।
ਹੁਣ ਜਿੱਦਾਂ ਆਪਾਂ ਵੀ ਲੈਂਦੇ, ਸਾਨੂੰ ਆਪਣੇ ਆਪ ਨੂੰ ਨਹੀਂ ਸੋਹਣੀ ਲੱਗਦੀ, ਜਿਹੜਾ ਬੰਦਾ ਦੂਰ ਨੂੰ ਦੇਖਦਾ।
ਹਾਂ।
ਹਰ ਇੱਕ ਦੀ ਚੁਆਇਸ ਆਪੋ ਆਪਣੀ ਆ।
ਨਾਲ ਓਦਾਂ ਵੀ ਨਿੱਕੀ ਨਿੱਕੀ ਬੂਟੀਆਂ ਨਾਲ ਸੋਹਣੇ ਲੱਗਦੇ, ਮੈਨੂੰ ਤਾਂ ਆਪ ਪਸੰਦ ਆ।
ਸੋਹਣਾ ਸੂਟ ਆ, ਮਾੜਾ ਥੋੜੀ, ਤੇਰੇ ਵਧੀਆ ਲੱਗਣਾ ਪਾਇਆ ਏਦਾਂ ਦਾ।
ਉਹਦੇ ਮੈਂ ਕਿਸੇ ਦੇ ਦੇਖਣਾ,
ਹੈਗਾ ਸੋਹਣਾ, ਮਾਤਾ ਨੇ ਆਪੂ ਸੀ ਲਿਆ ਤਾਂ ਨਹੀਂ ਪਾਉਣੀ ਮੈਂ, ਨਹੀਂ ਤਾਂ ਪਾ ਲੈਣਾ ਸੀ।
ਕਿਸੇ ਦੇ ਕਿਸੇ ਦੇ ਹਾਂ,
ਤੇ ਆਹ ਵਾਲੇ ਪ੍ਰਿੰਟ ਕਿੰਨੇ ਸੋਹਣੇ ਲੱਗਦੇ ਇਹ,
ਇਹ ਪਤਾ ਮਾਤਾ ਨੇ ਆਪੂ ਸੀ ਲਿਆ ਤਾਂ ਮੈਂ ਪਾ ਲੈਣਾ ਸੀ ਇਹ ਵੀ।
ਆ ਏਦਾਂ ਦੇ ਪ੍ਰਿੰਟ ਲਿਆ ਕਰ, ਪਾਏ ਬਹੁਤ ਵਧੀਆ ਲੱਗਦੇ
ਨਹੀਂ, ਕਿਸੇ ਦੇ ਪਾਏ ਸੋਹਣੇ ਲੱਗਦੇ, ਆਪਣਾ ਪਾਇਆ ਨੀ ਚੰਗਾ ਲੱਗਦਾ।
ਆਹ ਦੇਖ ਲਓ।
ਇਹ ਪਤਾ ਨੀ ਕਿਉਂ।
ਇਹ ਪਤਾ ਇਹ
ਇਹ ਦੱਸਿਓ ਜੀ ਕਮੈਂਟ ਬਾਕਸ ਵਿੱਚ ਕਿ ਕਿਸੇ ਦੇ ਪਾਏ ਮਾਤਾ ਸਾਡੀ ਕਹਿੰਦੀ ਸੋਹਣੇ ਲੱਗਦੇ, ਆਪਣੇ ਜਿਹੜੇ ਪਾਓ ਫੇਰ ਨਹੀਂ ਸੋਹਣੇ ਲੱਗਦੇ।
ਇਹ ਵੀ ਇੱਕ ਬਿਮਾਰੀ ਹੁੰਦੀ ਜਿਹੜੀ ਜਾਂਦੀ ਨਹੀਂ ਕੁੜੀਆਂ ਦੀ।
ਮੇ ਮੇਲੇ 'ਚ ਮੈਂ ਹੀ ਦੇਖੀ ਗਈ, ਆਪਣਾ ਦੇਖਿਆ ਨੀ ਕਿੱਦਾਂ ਦਾ ਲੋਕਾਂ ਦੇ।
ਆਹ ਲੈ
ਮਤਲਬ ਕਿ ਲੋਕਾਂ ਦੇ ਸੂਟ ਦੇਖਣੇ ਪਹਿਲੇ ਜਾ ਕੇ,
ਮਾਂ ਸਾਰਾ ਪਤਾ ਹੀ ਕਿ ਇਹਨੇ ਕਿਹੜਾ ਪਾਇਆ ਆ, ਮੈਨੂੰ ਵੀ ਆ ਕੇ ਦੱਸਿਆ ਕਿ ਉਹਨੇ ਆਹ ਪਾਇਆ, ਉਹਨੇ ਉਹ ਪਾਇਆ।
ਹਾਂ।
ਮਤਲਬ ਬੁੜੀਆਂ ਸੂਟਾਂ ਨਾਲ ਧਿਆਨ ਹੁੰਦਾ ਨਾ ਬੁੜੀਆਂ ਇੱਕ ਦੂਜੀਆਂ ਕਿ ਉਹਨੇ ਕੀ ਪਾਇਆ ਤੇ ਉਹਨੇ ਕੀ ਪਾਇਆ, ਉਹਨੇ ਜੁੱਤੀ ਕਿਹੜੀ ਪਾਈ ਆ, ਉਹਨੇ ਸੂਟ ਕਿਹੜਾ ਪਾਇਆ ਆ, ਕੰਨਾਂ 'ਚ ਬਾਲੀਆਂ ਕਿਹੜੀਆਂ ਪਾਈਆਂ ਆ।
ਹੂੰ ਨਾ
ਕੀ ਵੱਲ ਨੀ ਧਿਆਨ ਕੰਨਾਂ 'ਚ ਵਾਲੀਆਂ ਦਾ।
ਪਰ ਬੰਦੇ ਨੀ ਏਦਾਂ ਕਰਦੇ,
ਮੰਮੀ ਕੇ ਜੁੱਤੀਆਂ ਦਾ ਧਿਆਨ ਨਹੀਂ ਜ਼ਿਆਦਾ, ਸੂਟਾਂ ਵਾਲਾ ਹੁੰਦਾ ਮੇਰਾ।
ਬੰਦੇ ਨੀ ਏਦਾਂ ਕਰਦੇ। ਪਰ
ਤੇ ਤੁਹਾਡਾ ਨੀ ਧਿਆਨ ਹੁੰਦਾ ਉਹਦੇ ਪਿੰਡ ਵੀ
ਬੰਦੇ ਬੰਦੇ ਵਿਚਾਰੇ ਪੈਂਟ ਕਮੀਜ਼ ਪਾ ਰੱਖਦੇ ਆ।
ਬੰਦੇ ਜੋ ਘਰੋਂ ਪਾ ਕੇ ਤੁਰ ਪਿਆ, ਇਧਰੋਂ ਹੀ ਪਾ ਕੇ ਤੁਰ ਪੈਣਾ, ਜੋ ਹੋਇਆ ਜਿਹੜਾ ਅੱਗੇ ਮਿਲਣਾ ਉਹ ਵੀ ਜੋ ਹੋਇਆ ਉਹੀ ਪਾ ਕੇ ਤੁਰ ਪੈਣਾ, ਦੇਖਣਾ ਕੀ ਆ।
ਆਹ ਫੇਰ ਕਰ ਕੀ ਲੈਣਾ ਅਗਲਾ ਥੋੜੇ ਲਾ ਲੈਣਾ।
ਬੰਦਿਆਂ ਨੂੰ ਵਿਆਹਾਂ 'ਚ ਵੀ ਨੀ ਮਿਲਦੇ ਵੀ ਕਮੀਜ਼ ਲਾਉਣ ਦੇ ਨਾਲ।
ਆਹੋ, ਬੰਦਿਆਂ ਨੂੰ ਵੀ ਟੋਟਾ ਕਮੀਜ਼ ਦਾ ਤੇ ਚੱਲ ਟੋਟਾ ਪੈਂਟ ਫਿਰ।
ਟੋਟਾ ਕਮੀਜ਼ ਦਾ ਲਾਉਣ ਦੇ ਨਾਲ, ਚਲੋ ਜੀ।
ਜਨਾਨੀਆਂ ਦਾ ਫੇਰ ਵੀ ਜਨਾਨੀਆਂ ਦਾ ਸੂਟ ਦੇਖੀ ਨਾ, ਬੰਦੇ ਦੇਖੀ ਨੀ ਪਿੰਡ ਕੋਈ
ਮੈਂ ਕਹਿੰਦਾ ਕਿ
ਆਹੋ।
ਸਦਾ ਉਹੀ ਹੋਣੀ।
ਜਨਾਨੀਆਂ ਐਦਾਂ ਕਿ ਜੇਕਰ ਜੇ ਜਨਾਨੀਆਂ ਨਾ ਹੋਣ ਨਾ, ਸੌ ਦੇ ਵਿੱਚੋਂ ਨੱਬੇ ਪਰਸੈਂਟ ਦੁਨੀਆ ਭੁੱਖੀ ਮਰ ਜਾਵੇ,
ਤਾਂ ਹੋਰ
ਸਿਰਫ ਦਸ ਪਰਸੈਂਟ ਉਹੀ ਰਹਿਣੀ ਜਿਹੜੇ ਕੋਲ ਚੰਗੇ ਪੈਸੇ ਨੋਟ ਹੈਗੇ ਆ। ਜਨਾਨੀਆਂ ਨੇ ਸਾਰਾ ਕਾਰੋਬਾਰ ਚੱਲਣ ਦਾ ਆ, ਕੋਈ ਵੀ ਦੁਕਾਨਦਾਰੀ ਆ, ਕੁਛ ਵੀ ਆ, ਹਰ ਕੁਛ ਜਨਾਨੀਆਂ ਨਾਲ ਚੱਲਣ ਦਿਆ ਆ।
ਉਹ ਦੇਖ ਲਓ ਤਾਂ
ਜੇ ਜਨਾਨੀਆਂ ਘਰ ਬਹਿ ਗਈਆਂ ਨਾ, ਸੋ ਸ਼ਾਪਿੰਗ ਕਰਨ ਨਹੀਂ ਕਰਨੀ ਕੋਈ ਵੀ ਇੱਕ ਸਾਲ ਵੀ, ਸਾਰੀ ਦੁਨੀਆ ਭੁੱਖੀ ਮਰ ਜਾਣੀ।
ਦੇਖ ਲਓ ਜਿਹੜੇ ਜਨਾਨੀਆਂ ਕੱਪੜੇ ਖਰੀਦਦੀਆਂ, ਦੁਕਾਨਾਂ ਚੱਲਦੀਆਂ।
ਇਹ ਸਰਕਲ ਫੇਰ ਹੀ ਚੱਲਦਾ, ਜਨਾਨੀਆਂ ਪੈਸੇ ਖਰਚਦੀਆਂ ਤਾਂ ਹੀ ਦਿਹਾੜੀਦਾਰ ਬੰਦੇ ਤੇ ਫੇਰ ਹੀ ਪੈਸਾ ਪਹੁੰਚਦਾ।
ਹਾਂ,
ਕੋਈ ਕੰਮ ਬੰਦਾ ਹੋਵੇ ਨਾ, ਘਰ ਬੈਠਾ ਬੰਦਾ ਕੰਮ ਕਰੀ ਜਾਂਦਾ, ਕੰਮ ਹੋਵੇ।
ਤੇ ਇਸ ਕਰਕੇ
ਮਾਤਾ ਕਹਿੰਦੀ ਘਰ ਬੈਠੇ ਮੈਨੂੰ ਕੰਮ ਕੋਈ ਦੋ।
ਕੰਮ ਹੀ ਕੋਈ ਨਹੀਂ, ਬੰਦਾ ਘਰ ਬੈਠਾ ਕਰੀ ਜਾ।
ਹੁਣ ਮਾਤਾ ਨੂੰ ਘਰ ਬੈਠੀ ਨੂੰ ਕੰਮ ਦਿੰਨੇ ਆ ਕੋਈ ਕਿ ਜਿਹੜਾ ਘਰ ਬੈਠੇ ਕਰੇ, ਇਨਕਮ ਹੋਵੇ।
ਘਰ ਬੈਠੇ ਕੰਮ ਕੋਈ ਇੱਦਾਂ ਦਾ ਹੋਵੇ ਕਿ ਸੂਟ ਆਈ ਜਾ,
ਜਿਹੜੇ ਚਾਰ ਪੈਸੇ ਕਮਾਉਣ।
ਜਿਹੜਾ ਸੂਟ ਮੰਮੀ ਤੋਂ ਵਧੀਆ ਤੋਂ ਵਧੀਆ ਲੈ ਹੋ ਜਾ ਕਰੇ। ਲਓ ਜੀ, ਮੈਂ ਲਿਆ ਨਹਾ ਸਿਰ ਧੋ ਲਿਆ, ਹੁਣ ਮੈਂ ਕੱਪ ਸੂਟ ਵੀ ਪ੍ਰੈਸ ਕਰ ਲਿਆ ਆ, ਬਸ ਤਿਆਰ ਹੋਣ ਵਾਲੇ ਆ, ਫੇਰ ਆਪਾਂ ਨਿਕਲਾਂਗੇ ਘਰੋਂ। ਤੇ ਬਾਕੀ ਸਾਰਾ ਕੰਮ ਹੋ ਗਿਆ ਆ।
ਤੇ ਨਾ ਥੋੜਾ
ਹੁਣ ਮੈਂ ਲਾਉਂਦੇ ਕੱਪੜੇ ਜਿਹੜੇ ਲੈ ਕੇ ਜਾਣੇ ਆ, ਉਹ ਬੈਗ 'ਚ ਪਾ ਲਵਾਂ। ਜਸਲੀਨ ਸੁੱਤੀ ਆ।
ਬੋਲੋ, ਮੈਂ ਤਾਂ ਨਹੀਂ ਹੁੰਦਾ ਕੋਲ।
ਇੱਧਰ ਬਣ ਰਿਹਾ ਨਿੰਬੂ ਪਾਣੀ। ਤੁਸੀਂ ਕੀ ਹਾਜ਼ਰ ਜਲੂਸ ਕੱਢਿਆ ਕੱਛੇ ਨਾਲ ਕੁੜਤਾ ਪਜਾਮਾ ਪਾ।
ਬੱਚੇ ਨਾਲ ਕੁੜਤਾ ਪਾ ਕੇ ਜਾਣਾ
ਤੇ ਇੱਧਰ ਨਿੰਬੂ ਪਾਣੀ ਬਣਨ ਦਿਆ ਆ ਤੇ ਸਹਿ ਨਿੰਬੂ ਪਾਣੀ ਬਣਾਉਂਦੀ ਆ। ਸਹਿ ਤੂੰ ਹੋਰ ਪਾ ਲਾ ਕੱਪੜੇ, ਮੈਂ ਤੈਨੂੰ ਦੱਸਤਾ।
ਮੈਂ ਹੀ ਪਾਉਣੇ ਆਹੀ ਪਾਉਣੇ ਮੈਂ।
ਹਾਂ, ਨੀ ਚੰਗੇ ਲੱਗਦੇ ਬੋਲਦੇ ਨੀ।
ਇਹ ਇਹ ਤਾਂ ਘਰ ਘੁਰ ਪਾਉਣ ਦੀ ਚਾਹੀਦੀ ਆ ਪੁੱਤ। ਤੇ ਉੱਥੇ ਜਾ ਕੇ ਪਾਣੀ ਭਰ ਜੇ ਸੌਣਾ ਰਾਤ ਨੂੰ।
ਆਹ ਫਰੋਕ ਪਾ ਲਾ ਜਾ ਆਪਣੀ।
ਆ, ਸੌਣ ਅੱਗੇ ਪਾਲੀ ਪੁੱਤ ਇਹ
ਸੌਣ ਲੱਗੀ ਪਾਣੀ ਚੰਗਾ।
ਸਹਿ ਨੂੰ ਮੈਂ ਕਿਹਾ ਤੂੰ ਆਹ
ਤੈਨੂੰ ਟੱਕਰ ਜਾ ਕੇ
ਆ ਵੀ
ਪਾਲਾ ਕੂਲ
ਕਹਿਣਾ ਕੀ
ਰੱਖ ਲੈ,
ਕੂਲ ਵਾਲਾ, ਇਹ ਕੂਲ ਕੂਲ ਵਾਲਾ ਪਾਉਂਦੀ ਨਹੀਂ ਆ।
ਟੋਟੇ ਜਿਹੇ ਬਣਾਏ ਹੋਏ।
ਹੁਣ ਮੈਂ ਕੱਪੜੇ ਸਾਰੇ ਤਹਿ ਲਾ ਲਵਾਂ। ਨਿੰਬੂ ਦਿੱਤੇ ਇਹਨਾਂ ਨੇ ਤੇ ਆ ਫੜਿਓ ਮਾੜਾ ਤਹਿ ਕੱਪੜੇ ਲਾਵਾਂ ਮੈਂ।
ਮੇਰੇ ਹੱਥ ਲਿਬੜੇ ਆ।
ਨਿੰਬੂ ਪਾਣੀ ਬਣ ਰਿਹਾ, ਫਿਰ ਨਿੰਬੂ ਪਾਣੀ ਪੀਂਦੇ ਆ। ਜਸਲੀਨ ਦੇ ਕੱਪੜੇ ਨੂੰ ਨੀ ਦਿੱਤਾ।
ਸਹਿਜ ਦਾ ਪਿਆ ਉੱਤੇ
ਉਹ ਹੁੰਦਾ।
ਜਲਦੀ ਬੰਨੋ।
ਚੱਲ ਤੇ ਮਸ਼ੀਨ ਲੱਗੀ ਹੁਣ ਚੱਲਦੀ ਨਾ।
ਜ਼ੋਰ ਨਾ ਬੰਨਿਓ।
ਬਸ।
ਮਸ਼ੀਨ।
ਬਸ।
ਜਾਰੀ ਘੁੱਟ ਨਹੀਂ ਹੋ ਗਏ।
ਨਹੀਂ, ਪਲੀਜ਼ ਨਾ।
ਮੇਰਾ ਹੋ ਗਿਆ।
ਧਿਆਨ ਹੁੰਦਾ।
ਹੂੰ ਸਹਿ ਤਿਆਰ ਹੋ ਗਈ ਆ, ਮੈਂ ਤਿਆਰ ਹੋਣ ਡਈ ਆ।
ਸਾਰਾ।
ਸਲਾਹ ਹੀ ਨਹੀਂ ਯਾਰ ਇੱਕ ਹੈਗੀ ਤਾਂ ਫੇਰ ਕਿੱਥੋਂ ਚੱਲਣੀਆਂ ਚੀਜ਼ਾਂ।
ਆ ਆ ਦੇਖੋ ਜੀ, ਜਿਹੜਾ ਸੂਟ ਨਵਾਂ ਆਇਆ। ਸਾਰਿਆਂ ਨੇ ਕਹਿੰਦੇ ਸੀ ਕਿ ਸੂਟ ਦਿਖਾਓ ਕਿਹੜਾ ਨਵਾਂ ਆਇਆ। ਇਹ ਉਹਨਾਂ ਨੇ ਆਪ ਸਟਿਚ ਕਰਕੇ ਭੇਜਿਆ। ਬਾਜ਼ੂ ਤੇ ਲੈਸ ਲੱਗੀ, ਸਾਰੇ ਲੈਸ ਲੱਗੀ ਆ। ਤੇ ਇਹਦੀ ਚੁੰਨੀ ਜਿਹੜੀ ਆ ਤੁਹਾਨੂੰ ਦਿਖਾਉਣੀ ਆ, ਪੂਰੀ ਲੁੱਕ ਤੁਹਾਨੂੰ ਦਿਖਾਉਂਗੀ ਮੈਂ ਤਿਆਰ ਹੋ ਕੇ। ਸੂਟ ਦੱਸਿਓ ਕਿਹਨੂੰ ਕਿਹਨੂੰ ਪਸੰਦ ਆਇਆ। ਕਲਰ ਚੋਇਸ ਜਿਹੜੀ ਕੀਤੀ ਸੀ ਉਹ ਮੈਂ ਆਪੋ ਹੀ ਕੀਤੀ ਸੀ।
ਮੈਨੂੰ ਮੈਨੂੰ
ਸੈਜੂ ਨੂੰ ਪਸੰਦ ਆਇਆ। ਸੈਜੂ ਨੂੰ ਵੀ ਸੇਮ ਹੀ ਕਲਰ। ਸੈਜੂ ਆਪਣਾ ਵੀ ਦਿਖਾ ਦੇ।
ਉਹ ਪਤਾ ਨਹੀਂ ਕਿੱਥੇ ਆ।
ਨਾ, ਇਹਨੇ ਪਹਿਲਾਂ ਹੀ ਨਗਾੜ ਦਿੱਤਾ ਪਾ ਪਾ ਕੇ। ਹੁਣ ਅਸੀਂ ਇਸ ਤੋਂ ਬਾਅਦ ਤਿਆਰ ਤਿਉਰ ਹੋ ਕੇ ਤੇ ਆਪਾਂ ਜਿਹੜੀ ਗੁੱਡੀ ਲਾਉਣੀ ਆ, ਫਿਰ ਆਪਾਂ ਜਾਣਾ ਆ ਤੇ ਫਿਰ ਤੁਹਾਨੂੰ ਦੱਸਾਂਗੇ ਕਿੱਥੇ ਜਾਣਾ ਆ। ਉਹਦਾ ਨੈਕਸਟ ਵਲੋਗ ਆਊਗਾ। ਆਪਾਂ ਹੁਣ ਲੱਗੇ ਆ ਗੁੱਡੀ ਬਣਾਉਣ, ਇੱਥੇ ਵਲੋਗ ਨਾਲ ਬਣੇ ਰਹੋ। ਤੇ ਹੁਣ ਮੈਂ ਕੀ ਸੋਹਣੇ ਆ ਪਰ ਯਾਰ ਮੈਂ ਤਿਆਰ ਤਾਂ ਹੁੰਦੇ ਲਿਪਸਟਿਕਾਂ ਜਿਹੜੀਆਂ ਮੇਰੀਆਂ, ਮੈਨੂੰ ਸਮਝ ਨਹੀਂ ਲੱਗਦੀ ਕਿਹੜੀ ਲਾਵਾਂ।
ਅੰਮਾ, ਆਹ ਦੇਖੋ ਕਿੰਨੇ ਸੋਹਣੇ ਆ।
ਹਾਂਜੀ ਮਿੱਤਰੋ, ਆਪਾਂ ਹੁਣ ਬਣਾਉਣ ਲੱਗੇ ਆ ਗੁੱਡੀ ਤੇ ਗੁੱਡੀ ਅੱਜ ਫੂਕਣੀ ਆ। ਗਰਮੀ ਬਹੁਤ ਜ਼ਿਆਦੇ ਆ ਤੇ ਮੀਂਹ ਦਾ ਜਿਹੜਾ ਸਮਾਚਾਰ ਹੋ ਨਹੀਂ ਰਿਹਾ, ਮੀਂਹ ਨਹੀਂ ਆ ਰਿਹਾ ਤੇ ਮੀਂਹ ਕਹਿੰਦੇ ਪਏ ਕਿ
ਮੀਂਹ ਸਾਰੇ ਪਿੰਡਾਂ ਵਿੱਚ ਪਿਆ, ਇੱਕ ਸਾਡੇ ਪਿੰਡ ਨਹੀਂ ਪਿਆ। ਸਾਰੇ ਪਿੰਡਾਂ ਐਵੇਂ ਭਾਨੇ ਪਿਆ।
ਕਿਸੇ ਵੀ ਨਹੀਂ ਪਿਆ। ਕਿੱਥੋਂ ਪਿਆ?
ਦੀਦੀ ਕਹਿੰਦੇ ਬਹੁਤ ਪਿਆ ਭਾਨੇ, ਕਹਿੰਦੇ ਬਹੁਤ ਮੀਂਹ ਪਿਆ, ਕਿਉਂਕਿ ਉਹਨਾਂ ਨੇ ਕਹਿੰਦੇ ਗੁੱਡੀਆਂ ਗਾਡੀਆਂ ਲੂਈਆਂ ਸੀ ਤਾਂ ਉਹਨਾਂ ਦੇ ਪਿੰਡ ਪਿੰਡ ਪੈ ਗਿਆ, ਅਸੀਂ ਨਹੀਂ ਲੂਈਆਂ।
ਹੂੰ ਸਾਡੇ ਪਿੰਡ ਨਹੀਂ ਪਿਆ ਮੀਂਹ ਬਹੁਤਾ। ਗੁੱਡੀਆਂ ਪਹਿਲੇ ਸਾਰੇ ਲੂੰਦੇ ਹੁੰਦੇ ਸੀਗੇ, ਅਸੀਂ ਮੁੜ ਕੇ ਰਿਵਾਜ ਲੈ ਕੇ ਆਉਣਗੇ ਉਹ।
ਆਹ ਸਾਡੇ ਪਿੰਡ ਨਹੀਂ ਕਿਸੇ ਨੇ ਲੂਈ ਹੈ ਕਿ ਆਹੀ ਅੱਜ ਲੂਨੇ ਆ।
ਮੈਂ ਅਸੀਂ ਤਾਂ ਦੇਖੀਆਂ ਗੁੱਡੀਆਂ ਲੂੰਦੀਆਂ, ਬਾਕੀ ਅੱਗੇ ਆਉਣ ਵਾਲੀ ਪੀੜ੍ਹੀ ਨੇ ਨਹੀਂ ਦੇਖੀਆਂ ਹੈਗੀਆਂ।
ਅਸੀਂ ਵੀ ਦੇਖੀਆਂ, ਮੈਂ ਵੀ ਦੇਖੀ।
ਤੇ ਅਸੀਂ ਹੁਣ ਕਰਨ ਲੱਗੇ ਸ਼ੁਰੂ, ਫਿਰ ਆਪਣੇ ਨਿਆਣਿਆਂ ਨੂੰ ਦੱਸੀਏ ਕਿ ਇੱਦਾਂ ਆਪਾਂ ਕਰਦੇ ਹੁੰਦੇ ਸੀਗੇ। ਤੇ ਤੁਸੀਂ ਵੀ ਸਾਰਿਆਂ ਨੇ ਵਲੌਗ ਨਾਲ ਇੱਥੇ ਬਣੇ ਰਹੋ ਤੇ ਦੇਖਿਓ ਆਪਾਂ ਕੀ ਕਰਨ ਲੱਗੇ ਆ। ਗੁੱਡੀ ਬਣਾਉਣ ਲੱਗੇ।
ਪਹਿਲਾਂ ਆਪਾਂ ਗੁੱਡ- ਗੁੱਡੀ ਨਕਲੀ ਨਾ
ਪਹਿਲੇ ਤਾਂ ਮੰਮੀ ਹੁਣਾਂ ਨੂੰ ਪੁੱਛਿਆ ਪਹਿਲੇ ਗੁੱਡੀ ਕਿੱਦਾਂ ਬਣਦੀ ਆ। ਕਿੱਦਾਂ ਬਣਨੀ ਮਾਤਾ ਗੁੱਡੀ?
ਮੰਮੀ ਹੁਣਾਂ ਤੋਂ ਬਣਾਵੋ, ਮੰਮੀ ਹੁਣਾਂ ਨੂੰ ਕਹੋ ਬਣਾ ਕੇ ਦੇਣ।
ਗੁੱਡੀ ਕੱਪੜੇ ਦੀ ਬਣਨੀ ਆ।
ਬਣਾ ਰਹੇ, ਤੈਨੂੰ ਆਉਂਦੀ ਬਣਾਉਣੀ?
ਦੇਖਦੇ ਆ।
ਬਣਾ ਕੇ ਦੇਖ ਮਾਤਾ ਸਾਡੀ ਗੁੱਡੀ ਬਣਾ ਕੇ ਦੇਣ ਲੱਗੀ ਆ। ਤੇ ਸਟੋਰ ਜਿਹਾ ਬਣਾਇਆ ਅਸੀਂ ਇੱਥੇ, ਕੱਪੜੇ ਕੁਪੜੇ ਜੋ ਆਪਣਾ ਕੂੜਾ ਕਰਕਟ ਸਭ ਚੱਕ ਕੇ ਇੱਥੇ ਸਿੱਟ ਦਈਦਾ। ਤੇ ਇਹ ਸਟੋਰ ਹੀ ਆ ਸਾਡਾ ਇੱਕ ਕਿਸਮ ਦਾ, ਬਾਲਣ ਵੀ ਇਹਦੇ ਵਿੱਚ ਹੀ ਹੁੰਦਾ, ਸਾਰਾ ਕੁਝ ਇਹਦੇ ਵਿੱਚ ਹੀ ਹੁੰਦਾ। ਤੇ ਇਹ ਆਪਾਂ ਹੁਣ ਗੁੱਡੀ ਬਣਾਉਣ ਲੱਗੇ ਇਹਦੀ। ਪੁਰਾਣੇ ਆਹ ਚਾਦਰ ਖਰਾਬ
ਇਹਨੂੰ ਖੋਲਣਾ ਪੈਣਾ ਚਾਦਰ ਨੂੰ।
ਬਣਾ ਕੇ ਦੇਖਣਗੇ ਗੁੱਡੀ ਕਿੱਦਾਂ ਬਣਦੀ ਹੈ। ਲਓ ਜੀ, ਗੁੱਡੀ ਤਿਆਰ ਕਰਨ ਲੱਗੀ ਹੈ ਮੰਮੀ ਸਾਡੀ। ਮੀਂਹ ਕਹਿੰਦੇ ਆ ਰਹੇ, ਫੇਰ ਗਰਮੀ ਬਹੁਤ ਜ਼ਿਆਦੇ ਆ।
ਕੱਪੜਾ ਹੋਰ ਲੱਗਣਾ ਚਾਹੀਦਾ।
ਗੁੱਡੀ ਤਿਆਰ ਕਰਨ ਲੱਗੇ ਅੱਜ ਆਪਾਂ, ਗੁੱਡੀ ਫੂਕਣੀ ਅੱਜ। ਤੇ ਸਭ ਪੁਰਾਣੇ ਪੁਰਾਣੇ ਕੱਪੜੇ ਜਿਹੜੇ ਆ ਦੇਖੋ ਜੀ, ਬਣਨ ਲੱਗੀ ਹੁਣ ਗੁੱਡੀ।
ਇਹ ਤਾਂ ਵੱਡੀ ਬਣਨੀ ਬਹੁਤ।
ਐਡੀ ਜ਼ਿਆਦਾ ਵੀ ਨਾ ਵੱਡੀ ਬਣ ਜਾਏ।
ਹਾਂ, ਏਦਾਂ ਗੁੱਡੀ ਬਣ ਗਈ ਆ।
ਤੂੰ ਕਿਹੜਾ ਦੇਖੀ ਆ, ਲਾਗੇ ਆ ਕੇ ਦੇਖ। ਜਦੋਂ ਮੀਂਹ ਨਹੀਂ ਪੈਂਦਾ ਹੁੰਦਾ ਸੀ ਨਾ ਪੁੱਤ, ਉਦੋਂ ਏਦਾਂ ਗੁੱਡੀ ਬਣਾ ਕੇ ਤੇ ਫਿਰ ਫੂਕਦੇ ਸਾਰੇ ਜਣੇ ਇਕੱਠੇ ਹੋ ਕੇ। ਹੁਣ ਤਾਂ ਪਿਆਰ ਹੀ ਰਹਿ ਗਿਆ ਉਹ ਵਾਲਾ ਅੱਗੇ ਵਾਲਾ, ਹੁਣ ਤਾਂ ਘਰਾਂ ਚੋਂ ਨਹੀਂ ਕੋਈ ਬਾਹਰ ਨਿਕਲਦਾ।
ਮੋਟੀ ਬਣ ਗਈ ਨਾ।
ਤਾਂ ਜੇ ਕਿਸੇ ਨਿਆਣੇ ਨੂੰ ਨਾਲ ਲੈ ਲਓ ਤਾਂ ਅਗਲੇ ਕਹਿੰਦੇ ਭਾਈ ਇਹ ਕੀ ਕਰਦੇ ਆ। ਅੱਗੇ ਪਿੰਡ ਦੇ ਵਿੱਚ ਹੀ ਪੰਦਰਾਂ ਪੰਦਰਾਂ ਵੀਹ ਵੀਹ ਮੁੰਡੇ ਘੁੰਮੀ ਜਾਣੇ ਸਭ ਇੱਕ ਰਲ ਮਿਲ ਕੇ, ਲਾਈਟ ਚੱਲ ਜਾਣੀ, ਸਾਰਿਆਂ ਨੇ ਇੱਕ ਜਗ੍ਹਾ ਹੋ ਕੇ ਬਹਿ ਜਾਣਾ। ਇਨਵੈਟਰਾਂ ਨੇ ਸਾਰੇ ਅੰਦਰ ਵਾੜਤੇ, ਏਸੀਆਂ ਨੇ ਹੋਰ ਅੰਦਰ ਵਾੜਤੇ। ਇਹ ਚੀਜ਼ਾਂ ਕਿੱਥੋਂ ਯਾਦ ਆਉਣੀਆਂ ਹੁਣ। ਤੇ ਤੁਸੀਂ ਵੀ ਸਾਰੇ ਜਣੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕਿ ਕੌਣ ਕੌਣ ਆਪਣੇ ਬਚਪਨ ਦੇ ਵਿੱਚ ਆਹ ਚੀਜ਼ ਕਰਦਾ ਹੁੰਦਾ ਸੀਗਾ ਤੇ ਮੀਂਹ ਪਾਉਣ ਦੇ ਲਈ।
ਹੁਣ ਤਾਂ
ਤੇ ਆਪਾਂ ਹੁਣ ਦੁਬਾਰਾ ਇਹਨੂੰ ਰੈਡੀ ਕਰਨ ਲੱਗੇ ਹਾਂ ਤੇ ਦੇਖਦੇ ਹਾਂ ਕਿੰਨਾ ਕੁ ਪਿਆਰ ਮਿਲਦਾ ਸਾਨੂੰ।
ਕਿਹੜੀ ਬਣੀ ਗੁੱਡੀ?
ਹਾਂ,
ਉਹ ਤੇ ਲੱਗੀ ਨਾ। ਮੋਟੀ ਬਹੁਤ ਬਣ ਗਈ।
ਮੋਟੀ ਬਾਨੀ ਪਤਾ। ਚੱਲ ਮੋਟਾ ਵੀ ਪਊਗਾ, ਮੀਂਹ ਮੋਟਾ ਪਊਗਾ।
ਮੋਟੀ ਬਣਾਏ ਤਾਂ ਕੀ ਵਧੀਆ ਮੀਂਹ ਪਊਗਾ,
ਬਸ ਏਦਾਂ ਮੂੰਹ ਸ਼ਕਲ ਨਹੀਂ ਬਣਾਉਣੀ ਉਹਦੀ।
ਨਾ ਨਾ, ਜੇ ਹੁਣ ਤੇ ਕਰਨਾ
ਪਰ ਮੂੰਹ ਹੀ ਬਣਨਾ ਉਹਦਾ। ਮਾਤਾ ਨੇ ਚੰਗੀਆਂ ਫੂਕੀਆਂ ਲਾਦੀਆਂ ਗੁੱਡੀਆਂ,
ਅੱਛਾ,
ਦਾਦੀ, ਤੁਸੀਂ ਫੂਕ ਕੇ ਆਇਓ ਹੁਣ।
ਗੱਡੀਆਂ ਚੰਗੀਆਂ ਫੂਕੀਆਂ ਲੱਗਦੀਆਂ। ਨਹੀਂ ਮੁੱਕਦੀਆਂ ਪਈਆਂ, ਘੰਟਾ ਹੋ ਗਿਆ, ਗਿਆਰਾਂ ਵਜੇ ਤਿਆਰ ਹੋਣ ਦੇ ਹੀ ਆ ਤੇ ਅਗਲੇ ਸਾਡੀ ਵੇਟ ਕਰ ਰਹੇ ਆ ਜਿੱਥੇ ਆਪਾਂ ਜਾਣਾ ਆ।
ਗਿਆਰਾਂ ਵਜੇ ਦੀ। ਹੁਣ ਤਾਂ ਤਿਆਰ ਹੋਣ ਲੱਗੇ ਨਿਆਣਿਆਂ ਨੂੰ ਕਰਕੇ।
ਉਹਨਾਂ ਨੂੰ ਹੁਣ ਆਪਾਂ ਇਹ ਗੱਲ ਕਹੀ ਕਿ ਆਪਾਂ ਤਸੱਲੀ ਨਾਲ ਆਉਣਾ, ਤੁਸੀਂ ਆਪਣਾ ਕੰਮ ਕਾਰ ਕਰ ਲਓ ਨਜ਼ਾਰੇ ਨਾਲ, ਕਿਉਂਕਿ ਸਾਡੇ ਕੰਮ ਜਿਹੜੇ ਢਿੱਲੇ ਮੱਠੇ ਹੁੰਦੇ ਆ, ਪਰ ਤਾਂ ਕੱਪੜੇ ਸੈੱਟ ਕਰਨੇ ਪੈਣੇ ਸਾਰਿਆਂ ਦੇ।
ਸਾਡੇ ਨਿਆਣੇ ਆ।
ਨਿਆਣੇ ਸਾਰਿਆਂ ਦੇ ਹੁੰਦੇ, ਤੇਰੇ ਇਕੱਲੀ ਦੇ ਨਿਆਣੇ
ਨਹੀਂ, ਤੇ ਸਾਡੇ ਨਿਆਣੇ ਹਲੇ ਛੋਟੇ ਆ।
ਆਹ। ਆਪਾਂ ਕੀਤਾ ਕੱਲ ਸਿਸਟਮ ਇੱਥੇ ਇੱਦਾਂ ਲੈਂਸ ਆਹ ਲਗਾ ਦਿੱਤਾ, ਇੱਧਰ ਆਹ ਲਗਾ ਦਿੱਤਾ ਤੇ ਬਾਬੇ ਦੀ ਫੋਟੋ ਲਗਾ ਦਿੱਤੀ, ਇੱਦਾਂ ਕਰਤੀ
ਮੇਰੇ ਵੀਡੀਓ ਬਣਾ ਦੋ।
ਵੀਡੀਓ ਬਣਾਉਣ।
ਆਹ ਲਿਪਸਟਿਕ ਦਾ ਕਲਰ ਮੈਂ ਆਪ ਬਣਾਇਆ।
ਲਾਈਟ ਚਲ ਗਈ।
ਚਾਰ ਲਿਪਸਟਿਕਾਂ ਮਿਕਸ।
ਆਹ ਲਓ ਜੀ, ਮੂੰਹ ਬਣਨ ਲੱਗਾ ਹੁਣ ਗੁੱਡੀ ਦਾ।
ਕਰਨਾ ਹੁੰਦਾ ਏਦਾਂ।
ਨਹੀਂ, ਫਿਰ ਲੱਤਾਂ ਦਿਖਣੀਆਂ ਚਾਹੀਦੀਆਂ ਨਾ ਉਹਨੂੰ।
ਆਹ ਤੇ ਲੱਤਾਂ ਦਿਖਣੀਆਂ ਆ।
ਅੱਛਾ,
ਹਾਂ, ਏਦਾਂ ਬਣਾਉਂਦੇ ਹੁੰਦੇ ਸੀ ਗੁੱਡੀ।
ਮੂੰਹ ਥੋੜਾ ਵੱਡਾ ਕਰ ਦੋ।
ਅੱਖਾਂ ਉਹਦੀਆਂ, ਅੱਖਾਂ, ਨੱਕ।
ਰੱਬਾ ਰੱਬਾ ਮੀਂਹ ਬਰਸਾ, ਸਭ ਦੀ ਕੋਠੀ ਦਾਣੇ ਪਾ, ਮੀਂਹ ਛੇਤੀ ਪਵਾ ਦਈ ਰੱਬਾ,
ਗੁੱਡਾ ਗੁੱਡੀ ਕਿਹੜੀ ਗੁੱਡਾ ਹੀ ਆ।
ਹੁਣ ਕੀ ਕਰਨਾ?
ਗੁੱਡੀ ਨੂੰ ਜਲਾ ਦਈ ਰੱਬਾ।
ਆਟੇ ਨਾਲ ਅੱਖਾਂ ਉੱਖਾਂ ਬਣਾਉਂਦੇ ਹੁੰਦੇ ਸੀ ਖਰਾ।
ਹਾਂ,
ਆਟੇ ਨਾਲ ਅੱਖਾਂ ਬਣਾਉਣੀਆਂ ਤੇ ਬਣ ਜਾਣੀਆਂ
ਆਹੋ, ਉਹਦਾ ਕੱਪੜਾ ਪਲੇਨ ਲੱਭਦਾ ਫੇਰ ਤੇ ਲਾਉਣਾ ਸੀ ਉਹਦਾ।
ਆ। ਉੱਤੇ ਪੱਟੀ ਜੀ ਬੰਨ ਦੋ ਉਦਾਂ ਕੋਈ
ਹੈ
ਆਹੋ, ਪੱਟੀ ਹੈ ਨੀ ਕੋਈ, ਉਹ ਏਦਾਂ ਅੱਖਾਂ ਦੇ ਬੰਨ
ਪੱਟੀ ਬੰਨ ਲਓ ਕੋਈ।
ਪੱਟੀ ਕੱਪ ਉਹ ਪਲੇ- ਕੱਪੜਾ ਨਹੀਂ ਪਲੇਨ ਲੱਭਦਾ।
ਤੁਹਾਨੂੰ ਮੂੰਹ ਹੀ ਨਹੀਂ ਬਣਾਉਣੇ ਆਇਆ ਉੱਪਰੋਂ। ਤੁਹਾਨੂੰ ਮੈਂ ਕਿਹਾ ਸੀਗਾ ਕਿ ਆਹ ਮਫਰਲ ਕੱਲਾ ਮੂੰਹ ਤੇ ਲਪੇਟ ਦੋ, ਥੱਲੇ ਕੋਈ ਹੋਰ ਕੱਪੜਾ ਲਪੇਟ ਦੋ, ਫੇਰ ਹੀ ਮੂੰਹ ਮੋਟਾ ਹੋਣਾ ਸੀਗਾ।
ਕੱਪੜਾ ਹੀ ਲੱਭ ਲਾ ਕੋਈ ਚੱਜ ਦਾ।
ਕੱਲਾ ਕੱਪੜਾ ਮੂੰਹ ਤੇ ਲਪੇਟੋ, ਉੱਪਰ ਮੂੰਹ ਬਣਾਓ ਇਹਦਾ ਕੱਲਾ ਕੱਪੜੇ ਦਾ। ਹਾਂ, ਇੱਥੇ ਮੂੰਹ ਬਣਾ ਕੱਲਾ ਇਹਦਾ ਪਹਿਲੇ, ਫੇਰ ਹੀ ਗੱਲ ਬਣਨੀ। ਮੂੰਹ ਬਣਾਓ ਪਹਿਲੇ ਕੱਲਾ।
ਨਿੱਕਰ ਤਾਂ ਬਣਾ ਦੋ।
ਅਰੇ ਸਾਡੇ
ਏਦਾਂ ਮੂੰਹ ਬਣਾ, ਤੇਰੇ ਪੇਟੀ ਆ ਉੱਪਰ ਉੱਪਰ ਏਦਾਂ ਇਹਦੇ ਵਿੱਚ ਪਾ ਦੇ, ਥੱਲੇ ਕੋਈ ਕੱਪੜਾ ਹੋਰ ਲਪੇਟ ਦਿੰਨੇ ਆ। ਰੱਬਾ ਰੱਬਾ ਮੀਂਹ ਬਰਸਾ।
ਇਹ ਮੇਰੇ ਵਾਲ।
ਲਓ ਜੀ, ਗੁੱਡੀ ਹੋ ਗਈ ਆ ਤਿਆਰ,
ਪਤਾ ਨਹੀਂ ਲੱਗਦਾ ਹਨਾ।
ਹਾਏ ਮੇਰੀ ਗੁੱਡ।
ਪਜਾਮੀ ਦਿੱਤੀ ਪਾ, ਨਵੀਂ ਪਜਾਮੀ ਤਾਂ ਪਾਤੀ ਗੁੱਡੀ ਦੀ ਕਿਤੇ।
ਇਹ ਤਾਂ ਪੁਰਾਣੀ ਕਰਨੀ ਹੁੰਦੀ ਆ। ਆਹ ਏਦਾਂ ਪੱਟੀ ਚ ਬੰਨ
ਲਓ ਜੀ, ਸੱਸ ਨੂੰਹ ਨੇ ਬਣਾਈ ਅੱਜ ਗੁੱਡੀ।
ਉਹ ਸਿੱਧੀ ਬੰਨ।
ਪਜਾਮਾ ਉਹ ਆ ਗੁੱਡਾ ਹੈ, ਗੁੱਡੀ ਨਹੀਂ ਉਹ ਫਿਰ।
ਚੱਲ ਕੁਛ ਵੀ ਹੋਇਆ ਉੱਥੇ ਬੜਾ।
ਗੁੱਡੀ ਹੁੰਦਾ ਵਿੱਚੇ। ਲਓ ਜੀ, ਗੁੱਡੀ ਬਣਾਤੀ ਆ।
ਗੁੱਡੀ ਦਾ ਫਰਾਕ ਸੂਟ ਨਹੀਂ ਪਾਇਆ।
ਇਹ ਦੱਸਿਓ ਜੇ ਕਿਸੇ ਨੂੰ ਇਹਦੇ ਬਾਰੇ ਇਤਿਹਾਸ ਕੁਝ ਪਤਾ ਹੋਵੇ, ਕੀ ਚੱਕਰ ਹੁੰਦਾ ਹੈ, ਗੁੱਡੀ ਕਿਉਂ ਫੂਕਦੇ ਹੁੰਦੇ ਸੀਗੇ,
ਆਹ ਪੱਟੀ ਬੰਨ੍ਹਦੇ ਏਦਾਂ ਏਦਾਂ ਬੰਨ,
ਜ਼ਰੂਰ ਦੱਸਿਓ ਗੁੱਡੀ ਬਣਾ ਕੇ ਕਿਉਂ ਫੂਕਦੇ ਹੁੰਦੇ ਸੀਗੇ।
ਫਿਰ ਤਾਂ ਪਿੱਛੇ ਵੜ ਗਈ। ਲੰਬੀ ਜਿਹੀ ਕਰਕੇ
ਖਾਉਣੀ ਆ।
ਏਦਾਂ ਏਦਾਂ ਕਰਕੇ ਆ ਗਈ ਮੇਰੇ ਕੱਪੜੇ ਸਾਰੇ।
ਉਹ ਇਹਦਾ ਬੰਦਾ ਹੀ ਬਣਾਤਾ ਫੜ ਕੇ। ਬਸ ਠੀਕ ਆ, ਮੈਂ ਕਹਿੰਦਾ ਇਦਾਂ ਹੀ ਸਹੀ ਆ,
ਸਾਰਾ ਪੱਟੀ ਚ ਬੰਨ ਲੈਂਦੇ ਤੇ ਸਾਰਾ ਆਉਣ ਲੱਗਦੀ ਆ।
ਸਹੀ ਆ।
ਚੰਗੀ ਤਰ੍ਹਾਂ ਇਹਨੂੰ ਬਣਾ ਕੇ ਦੇਵਾਂਗੇ ਤੁਹਾਨੂੰ।
ਹਾਂ,
ਸਾਰਿਆਂ ਨੂੰ ਬਚਪਨ ਯਾਦ ਆ ਜਾਣਾ ਇਹਦੇ ਨਾਲ ਹੁਣ। ਨਿੱਕੇ ਹੁੰਦੇ ਕਿੱਦਾਂ ਕਰਦੇ, ਸਾਰਿਆਂ ਨੂੰ ਬਚਪਨ ਯਾਦ ਆ ਗਿਆ ਸਮਝ ਲਓ। ਸਾਰੇ ਫੂਕਦੇ ਹੁੰਦੇ ਪਹਿਲੇ ਤਾਂ ਗੁੱਡੀ।
ਹੋਰ ਏਦਾਂ ਫੂਕਦੇ ਹੁੰਦੇ ਸੀ ਛੋਟੀਆਂ ਛੋਟੀਆਂ ਕੁੜੀਆਂ ਨੇ ਰਲ ਕੇ।
ਰੱਬਾ
ਅਸੀਂ ਤਾਂ ਬਹੁਤ
ਵਿਚਾਰੇ
ਰੱਬਾ ਮੀਂਹ
ਫੂਕ
ਦੀ ਪਜਾਮੀ, ਵਿਚਾਰੀ ਦੀ ਪਜਾਮੀ ਬਣਦੀ ਏ।
ਬਰਸਾ, ਸਾਡੀ ਕੋਠੀ ਦਾਣੇ ਪਾ।
ਅਸੀਂ ਤਾਂ ਬਹੁਤ ਫੂਕੀ ਦੀਆਂ ਹੁੰਦੀਆਂ ਸੀ।
ਚੱਕ ਤਾਂ
ਚਲੋ ਲੈ ਆਓ ਹੁਣ, ਚਲੋ ਆ ਜਾਓ ਹੁਣ ਫੂਕੀਏ ਇਹਨੂੰ, ਡੱਬੀ ਚੱਕ ਲਿਓ।
ਪਿਆਮੀ ਫੂਕ ਦੇਣੀ।
ਇਹਦੀ ਪਜਾਮੀ ਹੋ ਦੇਣੀ।
ਪਜਾਮੀ
ਪਜਾਮੀ ਉਹ ਤੂੰ ਰੱਖਣੀ ਆ,
ਪਜਾਮੀ ਕਰਨੀ।
ਰਾਸਤੇ 'ਚ ਖੜੇ ਹੋ ਕੇ ਤਾਂ ਲਾ ਲਓ ਉਹਨੂੰ ਉੱਥੇ ਆ ਕੇ ਜਿੱਥੇ ਲਾਈ ਸੀ ਪਹਿਲੇ। ਲਓ ਜੀ, ਗੁੱਡੀ ਫੂਕ ਹੋਣ ਲੱਗੀ ਆ। ਲਓ ਜੀ, ਆਪਾਂ ਗੁੱਡੀ ਫੂਕਣ ਚੱਲੇ ਆ ਹੁਣ। ਆ ਜਾਓ ਆ ਜਾਓ, ਗੁੱਡੀ ਫੂਕੀਏ, ਗੁੱਡੀ ਫੂਕੀਏ। ਕੁੜੀ ਨਾ ਡਿੱਗ ਜੇ ਅੰਦਰ।
ਨਹੀਂ, ਉਹ ਗੱਭੇ ਹੀ ਆ।
ਗੁੱਡੀ ਫੂਕੀਏ, ਗੁੱਡੀ ਫੂਕੀਏ, ਗੁੱਡੀ ਫੂਕੀਏ ਜੀ।
ਆਹ ਜਿੱਥੇ ਅੱਗ ਲਾਈ ਉੱਥੇ ਲਾ।
ਲਓ ਜੀ, ਇੱਥੇ ਫੂਕ ਦੋ।
ਕਾਹਦਾ ਲੱਗਣਾ। ਹਾਂ, ਰੱਬਾ ਰੱਬਾ ਮੀਂਹ ਬਰਸਾ,
ਰੱਬਾ ਰੱਬਾ ਮੀਂਹ ਬਰਸਾ,
ਮੀਂਹ ਵਰਸਾ,
ਸਾਡੀ ਕੋਠੀ
ਸਾਡੀ
ਸਾਡੀ
ਦਾਣੇ ਪਾ।
ਕੋਠੀ ਦਾਣੇ ਪਾ।
ਕੋਠੀ ਦਾਣੇ ਪ ਲੱਗ ਗਿਆ ਹੋਰਾ ਸਰ।
ਨਹੀਂ।
ਦਸ ਪਟਾਕਾ ਉਹ ਚ,
ਲੱਗਣੀ ਹਵਾ ਵਗਦੀ।
ਉਹ ਚ ਕਿਹੜਾ ਬੰਬ ਆ? ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ, ਛੇਤੀ ਬਰਸਾ ਮੀਂਹ ਰੱਬਾ ਤੂੰ।
ਖਰਾ ਟੱਪਦੇ ਵੀ ਹੁੰਦੇ ਆ ਨਾ।
ਨਹੀਂ ਨੱਚਦੇ ਹੁੰਦੇ ਹੁਣ, ਹੈ ਹੀ ਨਹੀਂ ਕੋਈ ਤਾਂ।
ਰੱਬਾ ਰੱਬਾ ਮੀਂਹ ਵਰਸਾ, ਸਾਡੀ ਕੋਠੀ ਦਾਣੇ ਪਾ।
ਲੱਗ ਗਈ।
ਹੋਰ
ਹੋਰ
ਚੱਕ ਦਾ।
ਲਓ ਜੀ,
ਹੁਣ ਆਊਗਾ ਵੀ?
ਹੋਰ ਆਊਗਾ ਹੀ।
ਮੀਂਹ ਆਊਗਾ, ਹੋਰ ਆਊਗਾ ਨੀ।
ਦੇਖੀ ਦੁਕਾਨ ਤੇ ਗਾਉਣਾ ਕਿ ਨਹੀਂ ਆਉਂਦਾ।
ਮੰਮੀ ਕਹਿੰਦੇ ਆਓ।
ਲਓ ਜੀ, ਗੁੱਡੀ ਫੂਕਤੀ ਆ।
ਦੇ ਦੇ ਅੱਜ ਆ ਦੇ ਦੇ ਮੀਂਹ ਜੇ ਆ ਗਿਆ ਤਾਂ ਫੇਰ ਸਾਰੇ ਜਾਣੇ ਕਰਿਓ।
ਆਹ ਦੇ ਹਨੇਰੀ ਆ ਗਈ ਹੁਣੀ, ਆਹ ਦੇ ਹਨੇਰੀ ਆ ਗਈ।
ਆਹੋ
ਦੇਖਿਆ, ਰੱਬ ਸੁਣਦਾ ਸਭ ਦੀ। ਆਏ ਹਾਏ ਹਾਏ, ਦੇ ਕੇ ਠੰਡੀ ਹਵਾ ਆਈ।
ਆਹੋ,
ਆ ਗਈ ਕਿ ਠੰਡੀ ਠੰਡੀ ਉਹ ਪੂਰੀ, ਹਜੇ ਪੂਰੀ ਜਲੀ ਵੀ ਐਨ ਠੰਡੀ ਹਵਾ ਆਉਣ ਵੀ ਲੱਗ ਪਈ।
ਦੇਖਿਆ, ਰੱਬ ਕਹਿੰਦਾ ਨਾ ਮੈਨੂੰ ਤੁਸੀਂ ਭੁੱਲ ਗਏ ਆ।
ਮੈਨੂੰ ਤਾਂ ਲੱਗਦਾ ਹੁਣੇ ਹੀ ਆ ਜਾਣਾ।
ਪਰਮਾਤਮਾ ਕਹਿੰਦਾ ਤੁਸੀਂ ਭੁੱਲ ਗਏ ਆ, ਪੁਰਾਣੀਆਂ ਚੀਜ਼ਾਂ ਭੁੱਲ ਗਏ ਆ ਕਹਿੰਦੇ ਤੁਸੀਂ,
ਸੱਚੀ ਇਹ ਤਾਂ ਭੁੱਲ ਗਿਆ, ਕੋਈ ਵੀ ਨੀ ਕਰਦਾ ਇਦਾਂ ਦੇ ਕੰਮ ਹੁਣ।
ਹੂੰ।
ਅੱਗੇ ਸਾਰੇ ਹੀ ਕਰਦੇ ਹੁੰਦੇ ਸੀ।
ਇਹ ਅੱਗੇ ਤਾਂ ਬਹੁਤ ਕਰਦੇ ਹੁੰਦੇ ਸੀ।
ਤੇ ਕਿਸੇ ਨੇ ਕਹਿਣਾ ਖਰੇ ਉਹ ਪਤਾ ਨੀ ਕੀ ਕਰਤਾ ਇਹਨੇ।
ਤੂੰ
ਆਹੋ, ਦੇਖਣ ਵਾਲਾ ਨੇ ਏਦਾਂ ਹੀ ਕਹਿਣਾ ਕਹਿਣਾ ਇਹਨਾਂ ਦੇ ਕੰਮ ਹੋਣਾ।
ਹਾਂ ਹੈਂ ਹਾਂ, ਕਹਿਣਾ ਆਹ ਕੀ ਰਾਹ ਕਰਤਾ ਇਹਨੇ।
ਨਿੱਕਰ ਕਿੰਨੀ ਸੋਹਣੀ ਸੀ ਉਹ, ਨਿੱਕਰ ਕਿੰਨੀ ਸੋਹਣੀ।
ਚਲੋ ਆ ਜਾਓ ਹੁਣ, ਗੁੱਡੀ ਫੂਕ ਹੋਈ ਜਾਂਦੀ ਹੈ।
ਨਵੇਂ ਨਵੇਂ
ਚਲੋ ਹੁਣ ਘਰਾਂ ਨੂੰ।
ਧੁੱਪ ਤੇ ਆਹੀ ਆਹੀ ਵੀ ਨਾਲ ਹੀ ਤਪਣਾ ਏਦਾਂ ਹੀ
ਤੇ ਤੇ ਹਨੇਰੀ ਨੂਰੀ ਆਉਣਾ ਪਈ ਆ ਹੁਣੇ ਹੀ। ਤੇ ਦੇਖੋ ਹੁਣ ਮੀਂਹ ਪੈਂਦਾ ਕਿ ਨਹੀਂ ਪੈਂਦਾ। ਆਪਾਂ ਫਿਰ ਨਿਕਲੀਏ ਫਿਰ ਹੁਣ।
ਪੈ ਜਾਣਾ। ਹੋਰ ਹੋਰ
ਚਲੋ ਜੀ, ਆਪਾਂ ਹੁਣ ਜਾ ਰਹੇ ਹਾਂ ਤੇ ਤੁਸੀਂ ਇੱਥੇ ਬਲੌਗ ਦਾ ਆਨੰਦ ਮਾਣੋ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਤੇ ਲਾਈਕ ਕਰਿਓ ਵੀਡੀਓ ਨੂੰ, ਸ਼ੇਅਰ ਕਰਿਓ,
ਤੇ ਨੈਕਸਟ ਬਲੌਗ ਲਈ ਬਣੇ ਰਹੋ। ਨੈਕਸਟ ਬਲੌਗ ਕਿੱਥੇ ਜਾ ਰਹੇ ਹੋ ਆਊਗਾ, ਤੇ ਚੈਨਲ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ।
ਕਮੈਂਟ ਕਰਿਓ। ਤੇ ਆਪਾਂ ਕਰਦੇ ਹਾਂ, ਰੁਕ ਜਾ, ਆਪਾਂ ਕਰਦੇ ਹਾਂ ਜੀ ਇੱਥੇ ਹੀ ਬਲੌਗ the and. ਤੇ
ਜੇ ਸਾਡੀ ਦੋਨਾਂ ਦੀ ਲੁੱਕ ਸੋਹਣੀ ਲੱਗੀ ਹੋਈ ਤਾਂ ਕਮੈਂਟ ਕਰਿਓ।
ਕਮੈਂਟ ਕਰਿਓ ਕਿੱਦਾਂ ਲੱਗਦੇ ਪਏ ਦੋਨੇ ਤਿੰਨੇ ਹੀ।
ਇਹਨਾਂ ਨੇ ਕੁੜਤਾ ਪਜਾਮਾ ਪਾਇਆ, ਮੈਂ ਸੂਟ ਪਾਇਆ।
ਕੁੜਤਾ ਪਜਾਮਾ ਪਾਇਆ ਮੈਂ ਤੇ ਇਹਨੇ ਪਾਇਆ ਹੈਗਾ ਸੂਟ। ਸਹਿਜੂ ਸਾਡੀ ਥੱਲੇ ਬਹੁ ਆ। ਏ ਆ ਦੇ ਆ ਸਾਡੀ ਸਹਿਜੂ ਆ, ਆ ਤੇ ਸਾਡੀ ਜੱਸੂ ਵੀ ਘੈਂਟ ਬਣੀ ਫਿਰਦੀ ਆ। ਤੇ ਤੁਸੀਂ ਸਾਰੇ ਜਾਣੇ ਏਦਾਂ ਹੀ ਪਿਆਰ ਕਰਦੇ ਰਹੋ ਸਾਨੂੰ, ਤੁਹਾਡੇ ਪਿਆਰ ਕਰਕੇ ਹੀ ਆ ਜੀ।
ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ।
ਚਲੋ ਜੀ ਸਾਰਿਆਂ ਨੇ ਬਾਏ ਬਾਏ।
Bye bye.
ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਬਾਏ।